ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਮੇਲ ਕਾਫ ਦਿਖਾਵਾਂਗੇ, ਦੋਨੇ ਆਪਣੇ ਰਿਜਲਟ AI ਦੇ। ਆਹ ਕੱਟਾ ਦੇਖ ਰਹੇ ਹੋ ਤੁਸੀਂ, ਇਹ ਹੈਗਾ ਗਾ LDF ਦੇ ਨਾਗ ਦਾ ਕੱਟਾ ਹੈਗਾ, ਲਕਸ਼ਮੀ ਡੇਅਰੀ ਫਾਰਮ ਦੇ Naag bull ਦਾ। ਤੇ ਇੱਥੋਂ ਦੇਖ ਸਕਦੇ ਹੋ ਗਿਆ 6-7 ਦਿਨਾਂ ਦਾ ਤੇ ਪੂਛ ਇੰਨੀ ਕੁ ਚਾਰ ਕੁ ਉਂਗਲਾਂ ਚਿੱਟੀ ਹੈਗੀ। ਇਹ LDF ਵਾਲੇ ਨਾਗ ਦਾ ਕੱਟਾ ਜੀ। 2 ਨੰਬਰ ਤੇ ਤੁਹਾਨੂੰ ਇੱਕ ਕੱਟਾ ਹੋਰ ਦਿਖਾਵਾਂਗੇ। ਇਹ ਵੀ ਮੇਲ ਕਾਫ ਹੈਗੀ, ਇਹ ਵੀ LDF ਵਾਲੇ ਸਾਹਨ ਦਾ, Kohinoor ਦਾ ਇਹ। ਇੱਥੋਂ ਦੇਖੋ, ਉਮਰ ਲਗਭਗ ਸੇਮ ਹੀ ਆ ਦੋਨਾਂ ਦੀ, 7-8 ਕੁ ਦਿਨਾਂ ਦਾ ਇਹ ਆ, 7-8 ਦਿਨਾਂ ਦੇ ਉਹ ਆ। ਇਹ Kohinoor ਦਾ ਗਾ, ਉਹ ਨਾਗ ਦਾ ਗਾ। ਜਿਹੜਾ ਨਾਗ ਵਾਲਾ ਕੱਟਾ ਉਹ ਆਹ ਝੋਟੀ ਚੋਂ ਆ। ਆਹ ਜਿਹੜੀ ਤੁਸੀਂ ਸਾਹਮਣੇ ਪਹਿਲਾ ਸੂਆ ਦੇਖ ਰਹੇ ਹੋ ਝੋਟੀ, ਇਹ ਵੀਰ ਹਰਿਆਣੇ ਚੋਂ ਲੈ ਕੇ ਆਏ ਸੀਗੇ। ਮੱਝ ਉਹਦੇ ਮਗਰ ਕੱਟੀ ਆਈ ਸੀਗੀ, M29 ਦੀ ਦੱਸਦੇ ਆ ਵੀਰ ਇਹ। M29 ਵਾਲੀ ਚੋਂ ਨਾਗ ਦਾ ਕੱਟਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਜਿਹੜਾ ਆਹ Kohinoor ਵਾਲਾ ਕੱਟਾ ਗਾ, ਇਹ ਹੈਗਾ ਗਾ ਉਹ ਦੂਜੇ ਸੂਏ ਝੋਟੀ ਚੋਂ। ਸੋ ਇਹ ਆਪਣੇ AI ਦੇ ਰਿਜਲਟ ਹੈ, ਦੋਨੇ ਮੇਲ ਕਾਫ ਹੈ। ਇਹ ਨਾਗ ਦਾ, ਇਹ Kohinoor ਦਾ ਗਾ। ਸੋ ਹੋਰ ਇੱਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।